ਇਸ ਵੇਲੇ ਦੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਜਿੱਥੇ 2 ਮਹੀਨਾ ਪਹਿਲਾਂ ਵਿਆਹੀ ਔਰਤ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ ਤਾਂ ਦੱਸਦੀ ਹੈ ਕਿ 2 ਮਹੀਨਾ ਪਹਿਲਾਂ ਹੀ ਕੁੜੀ ਦਾ ਵਿਆਹ ਹੋਇਆ ਸੀ ਔਰ ਘਰ ਵਾਲਾ ਕੈਨੇਡਾ ਤੋਂ ਵਾਪਸ ਆਇਆ ਸੀ ਜਿਸ ਤੋਂ ਬਾਅਦ ਲੜਕੀ ਦਾ ਲੜਕੇ ਨਾਲ ਵਿਆਹ ਹੋਇਆ ਸੀ ਔਰ 2 ਮਹੀਨਾ ਪਹਿਲਾਂ ਹੀ ਪਰਿਵਾਰ ਨੇ ਚਾਹਵਾਂ ਦੇ ਨਾਲ ਵਿਆਹ ਕੇ ਲੜਕੀ ਨੂੰ ਤੋੜਿਆ ਸੀ ਤਾਂ ਤਸਵੀਰਾਂ ਦੇਖ ਸਕਦੇ ਹੋ ਚੂੜਾ ਪਾਈ ਖੜੀ ਇਸ ਲੜਕੀ ਦੀ ਹੈ ਜੋ 2 ਮਹੀਨਾ ਪਹਿਲਾਂ ਵਿਆਹ ਹੋਇਆ ਸੀ ਤਾਂ ਹੁਣ ਇਸ ਦੀ ਮੌਤ ਹੋ ਗਈ ਹੈ ਤਾਂ ਦੱਸਦੀ ਹੈ ਕਿ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਦੇ ਵਿੱਚ ਅਕਸਰ ਹੀ ਝਗੜਾ ਰਹਿੰਦਾ ਸੀ ਔਰ ਬਾਅਦ ਦੇ ਵਿੱਚ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਫੋਨ ਕਰਕੇ ਕਿਹਾ ਗਿਆ ਕਿ ਉਹਨਾਂ ਦੀ ਲੜਕੀ ਠੀਕ ਨਹੀਂ ਹੈ ਬਿਮਾਰ ਹੈ ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਜਿਸ ਤੋਂ ਬਾਅਦ ਪਰਿਵਾਰ ਨੇ ਵੇਖਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ ਔਰ ਪਰਿਵਾਰ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਕਿ ਇਹਨੇ ਕਿ ਲੜਕੀ ਨੂੰ ਫਾਹ ਦੇ ਕੇ ਸਹੁਰੇ ਪਰਿਵਾਰ ਵੱਲੋਂ ਮਾਰ ਦਿੱਤਾ ਗਿਆ ਹੈ ਫਿਲਹਾਲ ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਬਣਿਆ ਹੈ ਪੁਲਿਸ ਵੱਲੋਂ ਇਸ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਪਰ ਲੜਕੀ ਦੇ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਹਨ ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰ ਤਸਵੀਰਾਂ ਦੇਖ ਸਕਦੇ ਹੋ ਨਵੀਂ ਵਿਆਹੀ ਲੜਕੀ ਸੀ ਜੋ 2 ਮਹੀਨੇ ਪਹਿਲਾਂ ਹੀ ਇਸ ਦਾ ਵਿਆਹ ਹੋਇਆ ਸੀ ਅਜੇ ਵਿਆਹ ਦੇ ਚਾਹ ਵੀ ਨਹੀਂ ਪੂਰੇ ਹੋਏ ਸੀ ਔਰ ਇਸ ਤੋਂ ਬਾਅਦ ਹੀ ਇਸ ਦੇ ਨਾਲ ਇਹ ਮੰਦਪਾਗੀ ਘਟਨਾ ਜੋ ਹੈ ਵਾਪਰਗੀ ਤਾਂ ਇਸ ਮਾਮਲੇ ਦੇ ਵਿੱਚ ਪਰਿਵਾਰ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਣੇ ਆ ਮੇਰਾ ਨਾਮ ਮਨਿੰਦਰਦੀਪ ਸਿੰਘ ਆ ਤੇ ਚੱਕ ਪਾਲਾ ਪੈਂਦਾ ਮੇਰਾ ਕੀ ਗੱਲ ਹੋਈ ਏ ਸਾਰੀ ਪਤਾ ਨਹੀਂ ਮੈਂ ਤੇ ਜੇ ਹੁਣੇ 10-15 ਮਿੰਟ ਹੋਏ ਦੋਹਾ ਘਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ ਤੁਸੀਂ ਛੇਤੀ ਆ ਜਾਓ ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ ਕਿੱਦਾਂ ਕਿਦਾਂ ਕੀ ਲੱਗਾ ਕਿਦਾਂ ਹੋਈ ਇਹ ਦਾ ਤਰੀਕਾ ਤੁਸੀਂ ਅਜੇ ਤੱਕ ਆ ਵੇਖਿਆ ਨਹੀਂ ਦੱਸਦੇ ਕਹਿੰਦੇ ਉਹਨਾਂ ਖਾ ਦੇ ਕੇ ਮਾਰੀ ਕਹਿੰਦੇ ਕੀ ਮੰਗ ਕਰਦੇ ਹੋ ਮੰਗਿਆ ਹੋ ਇਨਸਾਫ ਦੀ ਮੇਰਾ ਨਾਮ ਲਖਵਿੰਦਰ ਕੌਰ ਇਹ ਜਿਹੜੀ ਡੈੱਥ ਹੋਈ ਲੜਕੀ ਦਾ ਕੀ ਨਾਮ ਸੀ ਉਹਦਾ ਨਾਮ ਰਮਨਦੀਪ ਕੌਰ ਕੀ ਲੱਗਦੀ ਤੁਹਾਡੀ ਪਨੇਵੀ ਜੀ ਅੱਛਾ ਕੀ ਗੱਲ ਹੋਈ ਹੈ ਸਰ ਕੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ ਪਰ ਉਹਨਾਂ ਨੇ ਇਹ ਗੱਲ ਆ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਕੱਲੀ ਆ ਬਿਚਾਰੀ ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ ਤੇ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਤੇ ਇਹ ਦੀ ਆ ਹਾਲਤ ਹੋ ਗਈ। ਬਾਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਹਾਲਤ ਵੀ ਗੁਜ਼ਰ ਗਈ ਹੈ। ਕੀ ਗੱਲ ਹੋਈ ਹੈ ਲੜਕੀ ਦੀ ਦਾਤ ਹੋਈ ਹੈ? ਹਾਂਜੀ। ਕੀ ਲੱਗਦਾ ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀਗਾ ਕਿ? ਨਹੀਂ ਸਰ ਉਹਦੀ ਜਿਹੜੀ ਸੱਸ ਤੇ ਨਾਨਣ ਸੀ ਉਹ ਨੁਕਤਾਚੀਨੀ ਕਰਦੀਆਂ ਹੀ ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ ਨੁਕਤਾਚੀਨੀ ਕਰਦੀਆਂ ਹੀ ਉਹਨੂੰ ਮਤਲਬ। ਕਿੰਨਾ ਟਾਈਮ ਹੋ ਗਿਆ ਵਿਆਹ ਇਹਨੂੰ? 2 ਮਹੀਨੇ ਹੋ ਗਏ ਜੀ। ਅੱਛਾ ਜੀ। 24 ਜਨਵਰੀ ਨੂੰ ਉਹਦੀ ਕਦੀ ਕੋਈ ਮੰਗ ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ ਨਿصاف ਤੇ ਉਹ ਵੀ ਆਡੀ ਬੱਚੀ ਵੇਖੋ ਇਹਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਨਾ ਬੱਚੀ ਦਾ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਇਦਾਂ ਹੀ ਥੋੜਾ ਚੁੱਕ ਕੇ ਲੈ ਜਾਵਾਂਗੇ ਹਾਜੀ ਵੀਰ ਜੀ ਕੀ ਨਾਮ ਹੈ ਕਿਹੜਾ ਪਿੰਡ ਹੈ ਕੀ ਮਾਮਲਾ ਮਰਨਾ ਗੁਰਨਾਮ ਸਿੰਘ ਹੈ ਪਿੰਡ ਮੇਰਾ ਚੱਕ ਵਾਲਾ ਜੀ ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ ਪਰ ਬੜੀ ਦੁਖਦਈ ਇੱਕ ਘਟਨਾ ਹੋਈ ਆ ਦੋ ਮਹੀਨੇ ਇਹ ਬੇਟੀ ਦੇ ਵਿਆਹ ਕੀਤੇ ਨੂੰ ਫਾਦਰ ਸਾਹਿਬ ਸਿਰ ਤੇ ਨਹੀਂਗਾ ਇੱਕ ਮਾਤਾ ਤੇ ਕਹਿਆ ਵੀਰਿਆ ਦੇਸਾ ਪੱਦੇ ਸੇ ਕਮਾਈ ਕਰਨ ਗਿਆ ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ ਜਾਂਦੇ ਵੀ ਮਾਤ ਗੋਮ ਹੋ ਗਈ ਆ ਪਰ ਜਦੋਂ ਸਾਰੇ ਨਗਰ ਦੇ ਸਾਰੇ ਬੰਦੇ ਉੱਥੇ ਗਏ ਪਹੁੰਚੇ ਆਂ ਵੀ ਵੇਖਿਆ ਕਿ ਜਿੱਤਰਾ ਆਂਦੇ ਵੀ ਇੱਥੇ ਇਹਨਾਂ ਫਾਹ ਲੈ ਲਿਆ ਫਾਹ ਲੈਦਾ ਤਾਂ ਦਿੱਤੇ ਦਾ ਬੜਾ ਫਰਕ ਹੁੰਦਾ ਜੀ ਕਾਰਨ ਕਿ ਜਿੱਤਰਾ ਜਾ ਕੇ ਵੜਦੇ ਵੇਖਿਆ ਵੀ ਇੱਥੋਂ ਫਾਹ ਲਾ ਉਹ ਚਾਈ ਵੀ ਇੰਨੀ ਜਿਆਦੀ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ 6 ਫੁੱਟ 2 ਇੰਚ ਸਾਡਾ ਹੱਥ ਨਹੀਂ ਪਹੁੰਚਦਾ ਉੱਥੇ ਔਰ ਆਂਦੇ ਉੱਥੇ ਵਾਲ ਵੀ ਜਿਹੜੇ ਅਕ ਲਿਪ ਟੁੱਟੇ ਆ ਕੁੜੀ ਦੇ ਵਾਲ ਵੀ ਖੁੱਸੇ ਪਏ ਜਾਂਦੇ ਮਤਲਬ ਇਹਨਾਂ ਇਦੇ ਤਸੱਦ ਦੇ ਨਾਲ ਉਹਦੇ ਬੇਕੋ ਰਹਿਮੀ ਨਾਲ ਉਹਦਾ ਬਿਕਾਤ ਹੋਇਆ ਆ ਔਰ ਕੀਤਾ ਆ ਤੇ ਦੂਸਰੀ ਗੱਲ ਪੁਲਿਸ ਦੀ ਇਹ ਢਲਗ ਜਾਰੀ ਕਿ ਜੋ ਮੰਦਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ ਦੋਸ਼ੀ ਕਹਿੰਦਾ ਮੈਂ ਕੀਤਾ ਕਿ ਮੈਂ ਕਤਲ ਕੀਤਾ ਆ ਮੈਨੂੰ ਫੜੋ ਤੇ ਪੋਆਜਾ ਐਸਐਸਓ ਸਾਹਿਬ ਅਜੇ ਵੀ ਆਂਦਾ ਵੀ ਨਹੀਂ ਇਹ ਇਹ ਤਵਦੀਸ਼ ਕਰਨੀ ਹੈ ਦੱਸੋ ਕੀ ਲੱਗਦਾ ਤੁਹਾਨੂੰ ਵੀ ਮਰਡਰ ਹੋਇਆ ਵਾ ਭਾਜੀ ਉਹ ਸਰੇ ਆਮ ਦਿਸਣ ਰਿਹਾ ਉਹਦੇ ਗੱਲ ਚ ਜਦੋਂ ਆ ਵੇਖੋ ਅੰਦਰ ਪੋਸਟਮਾਰ ਲਾਸ ਪਈ ਆ ਔਰ ਜਾ ਕੇ ਵੇਖੋ ਨਿਸ਼ਾਨ ਆਇਆ ਪੂਰਾ ਰੱਸੀ ਦਾ ਤੁਸੀਂ ਕੀ ਮੰਗ ਕਰਦੇ ਸਾਡੀ ਮੰਗ ਇਹ ਹੋ ਕੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਸਾਨੂੰ ਇਹ ਬੱਚੇ ਨੂੰ ਇਨਸਾਫ ਨਹੀਂ ਆਪਣੀ ਭੈਣ ਦਾ ਮਿਲਦਾ ਉਹਨਾਂ ਜਿਹੜਾ ਅਸੀਂ ਅਸੇ ਚੌਂਚ ਜੇ ਨਾ ਢਿਲਕ ਜਾਰੀ ਪੁਲਿਸ ਨੇ ਵਰਤੀ ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ ਤੇ ਅਸੀਂ ਹੁਣ ਚੌਂਚ ਰੱਖ ਕੇ ਧੰਨਾ ਲਾਵਾਂਗੇ ਉਹਨਾਂ ਜਿਹੜੇ ਡੈੱਡ ਬਾਡੀ ਨਹੀਂ ਚੁੱਕਾਂਗੇ ਜਿੰਨਾ ਦਾ ਸਾਨੂੰ ਇਨਸਾਫ ਦੀ ਮੰਗ ਦਾ ਸਾਰੀ ਪੂਰੀ ਹੋਈ ਦੋਸ਼ੀ ਆਏ ਤੇ ਘਰ ਬਿਠਿਆ ਤੇ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐਸ ਐਚਓ ਸਾਹਿਬ ਨੇ ਅਹੀਂ ਸਾਹਮਣੇ ਕਹਿੰਦੇ ਨੇ ਵੀ ਦੋਸ਼ੀ ਮੰਨਦਾ ਡੈਨ ਨੂੰ ਲਾਗੇ ਭਾ ਲੋ ਫੈਗਲਾ ਜੋਸ਼ ਹੋ ਰਿਹਾ ਹੋਊਗਾ ਉਹ ਹੋ ਜਾਊਗਾ ਪਰ ਹੱਥ ਨਹੀਂ ਉਹਨਾਂ ਆਇਆ ਫਿਰਤਾ ਹੀ ਨਹੀਂ ਪੀਤੀ ਚੌਂਕੀ ਦੇ ਕੋਲ ਕਾਰਿਆ 5 ਮਿੰਟ ਦਾ ਰਸਤਾ ਚੌਂਕੀ ਤੋਂ ਜਾਂਦਾ ਤੇ 3 ਮਿੰਟ ਦਾ ਸਾਰਾ ਦੱਸੋ ਇਹ ਤੋਂ ਵੱਡੀ ਪੁਲਿਸ ਕਿੰਨੀ ਢੇ ਲੱਗੀ ਜਾ ਰਹੀ ਹੈ ਜਿਵੇਂ ਕੱਲ ਇੱਕ ਮੈਸੇਜ ਆਇਆ ਹੈਗਾ ਸੀ ਜੌਨ ਹਸਪੀਟਲ ਤੋਂ ਵੀ ਇੱਕ ਲੜਕੀ ਆ ਆਪਣੇ ਅਮਨਦੀਪ ਕੌਰ ਜਿਸ ਨੇ ਫਾਲ ਵਾਲਿਆਂ ਦੇ ਜੇਰੇ ਇਲਾਜ ਹਸਪੀਟਲ ਦੇ ਚ ਜੋ ਦੋ ਅਸੀਂ ਇਸੇ ਮੌਕੇ ਤੇ ਆਏ ਆਂ ਤਬਾ ਡਾ ਲੋ ਚੁਕੀ ਸੀ ਹਾਂਜੀ ਉਸ ਤੋਂ ਬਾਅਦ ਜਿਹੜੀ ਆ ਉੱਥੇ ਉਹਦੀ ਮਾਦਾ ਦੇ ਬਿਆਨ ਤੇ ਕੇਸ ਦਿਸਟ੍ਰਿਕਟ ਕਰ ਦਿੱਤਾ ਗਿਆ ਲੜਕੇ ਮਨਮੋਨਦੀਪ ਸਿੰਘ ਉਹਦੀ ਭੈਣ ਸੰਦੀਪ ਕੌਰ ਤੇ ਸੱਸ ਹੈਗੀ ਆ ਕਸ਼ਮੀਰ ਕੌਰ ਆ ਤਾਰੀਖ ਸਰ ਕੀ ਦੀ ਪਈ ਹੈ ਜੀ ਲੜਕੇ ਦੀ ਨਹੀਂ ਅਜੇ ਗੱਤਰ ਨਹੀਂ ਪਈ ਅੱਜ ਪੁਸਤ ਨੂੰ ਕਰ ਰ ਲੱਗੇ ਆ ਬਾਅਦ ਪੁਸਤ ਨੂੰ ਪਰਿਵਾਰਕ ਮੰਡਲ ਦਾ ਕੀ ਕਹਣਾ ਜੀ ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਪਈ ਉਹਨਾਂ ਦੇ ਘਰ ਘਰੇ ਲੋਕਲੇਸ਼ਨ ਹਿੰਦਾ ਸੀਗਾ ਘਰੇਲੂ ਕ੍ਰੇਸ਼ ਤੋਂ ਤਾਂ ਆਣ ਕੇ ਉਹਨੇ ਜਾਨੀ ਕਿ ਇਹ ਜਿਹੜਾ ਖੌਫ ਲਾਪ ਜਿਹੜਾ ਆਪਾਂ ਕਾਨੂੰਨ ਚੁੱਕਿਆ ਜਿੰਨਾਂ ਦੀ ਮਤਲਬ ਜਿਹੜਾ ਲੜਕਾ ਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਆ ਕਿ ਉਸ ਵੱਲੋਂ ਜਿਹੜੀ ਇਹ ਕੰਮ ਘਟਨਾ ਮੰਨ ਲਈ ਇਹ ਜੋ ਅਰੈਸਟ ਨਹੀਂ ਕੀਤਾ ਜੀ ਆਪਾਂ ਰੈਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ ਪਰਿਵਾਰ ਦਾ ਕਹਿਣਾ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਸ ਨੇ ਇਹ ਚੀਜ਼ ਮੰਨੀ ਹੈ ਨਹੀਂ ਨਹੀਂ ਇਹ ਅਜੇ ਨਹੀਂ ਆਪਾਂ ਜਿੰਦਾਂ ਕ੍ਰੈਸਟਿੰਗ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ ਅਰੈਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਉਹ ਕੀ ਜਿੰਦਾਂ ਕਰਾਂ